ਜੇ ਤਾਂ ਕੱਲ੍ਹ ਦੀਆਂ ਖਬਰਾਂ 'ਚ ਵੇਖੀਏ ਤੇ ਫੇਰ ਤਾਂ ਅਸੀਂ ਜਵਾਕ ਜੂਕ ਕੁਝ ਕੱਢ ਦਿੱਤੇ ਆ।
ਹੂੰ
ਅਸੀਂ ਇਕਹੱਤਰ ਵਾਲਾ ਜੰਗ ਵੇਖਿਆ, ਐਡੇ ਐਡੇ ਹਾਂ, ਤੇ ਸੱਤ ਵਜੇ ਫਾਇਰ ਖੁੱਲ੍ਹਾ ਸੀ ਰਾਤ ਮੱਘਰ ਦੇ ਵਿੱਚ।
ਹੂੰ ਹਾਂ ਹੂੰ ਹੂੰ
ਰੋਂਦੇ ਕਰਲਾਉਂਦੇ ਅਸੀਂ ਥੱਲੇ ਤੁਰੇ ਜਾਂਦੇ ਹਾਂ, ਇੱਧਰੋਂ ਆਸਲਾਂ ਤੋਂ ਏ ਨੂੰ ਚੱਲਦੇ ਸੀ ਕਤਲੋਈ ਨੂੰ, ਤੇ ਕਤਲੋਈ ਵੱਲੋਂ ਸਾਡੇ ਉੱਦੀ ਗੋਲੇ ਆਉਂਦੇ ਸੀ।
ਜੀ ਹਾਂ
ਮੇਰਾ ਭਰਾ ਛੋਟਾ, ਚੱਕ ਕੇ ਲਗਾਏ ਹਾਂ ਚੀਮਿਆਂ ਤੱਕ।
ਅੱਛਾ ਹਾਂ
ਉੱਥੇ ਪੇਟ ਜਿਹਾ ਬੜਾ ਤਕੜਾ ਹੈ ਬੋਹੜ ਦਾ।
ਹਾਂ।
ਹਾਲੀ ਅਸੀਂ ਥੋੜ੍ਹਾ ਜਿਹਾ ਇੰਨਾ ਕਿ ਟਾਹਲੀ ਜਿੰਨਾ ਗਏ, ਉੱਥੇ ਬੰਬ ਵੱਜਿਆ, ਕਿਸੇ ਦਾ ਰਿਸ਼ਤੇਦਾਰ ਆਇਆ ਘਰੇ, ਉਹ ਵਿਚਾਰਾ ਪੂਰਾ ਹੋ ਗਿਆ।
ਹਾਂ ਅੱਛਾ। ਜਿਸ ਤਰ੍ਹਾਂ ਲੋਕ ਹੁਣ ਨਾ ਏਸੀ ਰੂਮ 'ਚ ਹਾਂ
ਇਹ ਲੋਕਾਂ ਨੂੰ ਚਾਅ ਹੈ ਤੇ ਸਾਨੂੰ ਇਹ ਨਹੀਂ ਹੈਗਾ ਚਾਅ।
ਚਾਅ ਨਹੀਂ ਗਾ, ਜੰਗ ਨਹੀਂ ਲੱਗਣੀ ਚਾਹੀਦੀ।
ਹਾਂਜੀ ਹਾਂਜੀ।
ਨਹੀਂ ਜੀ ਨਹੀਂ,
ਜਿਸ ਤਰ੍ਹਾਂ ਹੁਣ ਆ ਕਹਿ ਰਿਹਾ ਵੀ ਅ, ਲੋਕਾਂ ਨੂੰ ਆਰਡਰ ਹੋ ਗਏ ਜੀ, ਇੱਥੋਂ ਪਿੰਡ ਉਠਾਈ ਜਾਂਦੇ ਜੀ, ਲੋਕ ਉੱਠੀ ਜਾਂਦੇ ਆ, ਕੋਈ ਇਦਾਂ ਦਾ ਮਾਹੌਲ, ਕੋਈ ਸਰਕਾਰ ਵੱਲੋਂ ਆਰਡਰ ਆਇਆ? ਚਾਹੁੰਦੇ ਹੋ?
ਸਾਹਿਬ ਜੀ, ਇਹੋ ਆਣੇ ਵੀ ਇਹ ਸਮਝੌਤਾ ਹੀ ਚਾਹੀਦਾ।
ਸਮਝੌਤਾ ਚਾਹੀਦਾ।
ਹਾਂਜੀ, ਇਹ ਲੱਗਣਾ ਨਹੀਂ ਚਾਹੀਦਾ, ਬੜਾ ਨੁਕਸਾਨ ਹੋਵੇਗਾ, ਬੜਾ ਭਾਰੀ ਨੁਕਸਾਨ ਹੋਣਾ ਇਹਦਾ।
ਹਾਂ ਹਾਂ
ਕਈ ਸਾਲ ਨਾ ਛੱਪਰੀ ਨਹੀਂ ਆਪਾਂ ਪ- ਪਾਉਂਦੇ ਵੀ ਕੀ ਪਤਾ ਕਿਹੜੇ ਵੇਲੇ ਜੰਗ ਲੱਗ ਜਾਣਾ।
ਹੂੰ ਹੂੰ
ਹੁਣ ਚਲੋ ਪਰਮੇਸ਼ਰ ਨੇ ਸਾਨੂੰ ਫੁਰਸਤ ਦਿੱਤੀ ਆ, ਕਮਾਈ ਕਰਦੇ ਆ, ਕਮਰੇ ਪਾਏ ਆ, ਹੁਣ ਇਹ ਛੱਡ ਕੇ ਕਿੱਧਰ ਜਾਵਾਂਗੇ?
ਹੂੰ ਜੇ ਜਿਹੜੇ ਲੋਕ ਏਸੀ ਰੂਮਾਂ 'ਚ ਬਹਿ ਕੇ ਬਿਆਨ ਦੇਈ ਜਾਂਦੇ, ਕੋਈ ਉਹਨਾਂ ਨੂੰ ਕਹਿਣਾ ਚਾਹੁੰਦੇ ਜੇ?
ਉਹਨਾਂ ਨੂੰ ਤਾਂ ਅਸੀਂ ਇਹ ਕੌਣ ਕਹਿਣਾ ਚਾਹੁੰਦੇ ਆ ਵੀ ਸ਼ੁਕਰ ਕਰੋ,
ਹਾਂ
ਹਾਂ, ਰੱਬ ਦਾ ਟਲ ਜਾਵੇ।
ਰੱਬ ਦਾ ਸ਼ੁਕਰ ਕਰੋ, ਬ- ਜੰਗ ਨਾ ਹੀ ਲੱਗੇ ਤੇ ਚੰਗਾ।
ਹਾਂ, ਇਹ ਟਲ ਜਾਵੇ ਮਹਾਰਾਜ ਟਾਲ।
ਅਸੀਂ ਵੇਖੀਆਂ ਮੁਸੀਬਤਾਂ, ਉਹ ਸਾਡੀਆਂ ਨੋਹਾਂ, ਸਾਡੀਆਂ ਪੋਤਰੀਆਂ ਪੋਤਰੇ, ਉਹ ਸਾਰੇ ਅਸੀਂ ਸਾਰੇ ਇੱਕੇ ਕਮਰੇ 'ਚ ਹੀ ਆਣ ਕੇ ਸਾਡੇ ਮੇਰੇ ਆਪਣਾ ਮਕਾਨਾਂ 'ਚ ਹੀ ਬੈਠੇ ਆ ਸਾਰੇ।
ਬਿਲਕੁਲ, ਅਸੀਂ ਪਾਕਿਸਤਾਨ ਬਾਰਡਰ ਦੇ ਨੇੜੇ ਤੇੜੇ ਆ। ਮੇਰੇ ਪਿੱਛੇ ਆ ਬਾਰਡਰ ਦਾ ਏਰੀਆ ਆ ਰੋਈ ਤੋਂ ਪਾਰ, ਤੇ ਆਪਾਂ ਇਸ ਵੇਲੇ ਇੱਥੇ ਨਾ ਕੁਝ ਮਜ਼ਦੂਰ ਲੱਗੇ ਹੋਏ ਨੇ, ਆਪਣਾ ਕੰਮ ਕਰ ਰਹੇ ਨੇ। ਆਪਾਂ ਇਹਨਾਂ ਤੋਂ ਜਾਣਦੇ ਆ ਕਿ ਬਾਰਡਰ ਦੇ ਵਿੱਚ ਜਿਸ ਤਰ੍ਹਾਂ ਦਾ ਮਾਹੌਲ ਦਿਖਾਇਆ ਜਾ ਰਿਹਾ ਹੈ, ਮੀਡੀਆ ਵੱਲੋਂ ਦਿਖਾਇਆ ਜਾ ਰਿਹਾ ਹੈ ਜਾਂ ਤੁਸੀਂ ਸੋਸ਼ਲ ਮੀਡੀਆ ਤੇ ਵੱਖ-ਵੱਖ ਵੀਡੀਓ ਦੁਆਰਾ ਦੇਖਦੇ ਹੋ, ਕਿ ਕੀ ਵਾਕਈ ਬਾਰਡਰ ਦੇ ਵਿੱਚ ਉਸ ਤਰ੍ਹਾਂ ਦਾ ਮਾਹੌਲ ਹੈਗਾ? ਇੱਥੋਂ ਸਿਰਫ ਦੋ ਤਿੰਨ ਕਿਲੋ ਅ, ਕਿੱਲਿਆਂ ਦੀ ਦੂਰੀ ਤੇ ਤਾਰਾਂ ਨੇ ਬਾਰਡਰ ਵਾਲੀਆਂ। ਆਪਾਂ ਗੱਲਬਾਤ ਕਰਦੇ ਹਾਂ। ਵੀਰ ਜੀ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ੍ਰੀ ਅਕਾਲ ਜੀ।
ਕਿਵੇਂ ਦੇਖਦੇ ਹੋ ਮਾਹੌਲ ਜਿਸ ਤਰ੍ਹਾਂ ਦਾ ਦਿਖਾਇਆ ਜਾ ਰਿਹਾ ਵੀ ਲੜਾਈ ਹੁਣੇ ਲੱਗੀ ਲੈ, ਕਿੱਦਾਂ ਦਾ ਮਾਹੌਲ ਹੈ?
ਇਹ ਜੀ ਜੇ ਤਾਂ ਕੱਲ੍ਹ ਦੀਆਂ ਖਬਰਾਂ 'ਚ ਵੇਖੀਏ ਤੇ ਫੇਰ ਤਾਂ ਅਸੀਂ ਜਵਾਕ ਜੂਕ ਕੁਝ ਕੱਢ ਦਿੱਤੇ ਆ, ਤੇ ਸਾਨੂੰ ਇਹੋ ਜਿਹਾ ਮਾਹੌਲ ਚਾਹੀਦਾ ਜਿਹੜਾ ਕੋਈ ਸਰਕਾਰ ਸਾਡੇ ਵਾਸਤੇ ਵੀ ਪ੍ਰ- ਪ੍ਰਬੰਧ ਕਰੇ, ਗਰੀਬਾਂ ਵਾਸਤੇ, ਮਾੜਿਆਂ ਵਾਸਤੇ।
ਹੂੰ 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 ਹੂੰ
ਤਗੜਿਆਂ ਕੋਲ ਤਾਂ ਸੰਦ ਹੁੰਦੇ ਆ ਤੇ ਸਾਡੇ ਕੋਲ ਕੋਈ ਸਾਧਨ ਨਹੀਂ ਹੈਗਾ।
ਜੀ ਹੂੰ
ਤੇ ਬਾਕੀ ਇਹ ਗੱਲ ਆ ਵੀ ਇਕਹੱਤਰ ਵਾਲਾ ਜੰਗ ਅਸੀਂ ਵੇਖਿਆ, ਆਮ ਜਨਤਾ ਨੂੰ ਕਿਸੇ ਨੂੰ ਚਾਅ ਵੀ ਜੰਗ ਬੜੀ ਛੈ ਆ।
ਅੱਛਾ। ਹਾਂ
ਅਸੀਂ ਇਕਹੱਤਰ ਵਾਲਾ ਜੰਗ ਵੇਖਿਆ, ਐਡੇ ਐਡੇ ਹਾਂ, ਤੇ ਸੱਤ ਵਜੇ ਫਾਇਰ ਖੁੱਲ੍ਹਾ ਸੀ ਰਾਤ ਮੱਘਰ ਦੇ ਵਿੱਚ।
ਹੂੰ ਹਾਂ ਹੂੰ ਹੂੰ
ਰੋਂਦੇ ਕਰਲਾਉਂਦੇ ਅਸੀਂ ਥੱਲੇ ਤੁਰੇ ਜਾਂਦੇ ਹਾਂ, ਇੱਧਰੋਂ ਆਸਲਾਂ ਤੋਂ ਏ ਨੂੰ ਚੱਲਦੇ ਸੀ ਕਤਲੋਈ ਨੂੰ, ਤੇ ਕਤਲੋਈ ਵੱਲੋਂ ਸਾਡੇ ਉੱਦੀ ਗੋਲੇ ਆਉਂਦੇ ਸੀ, ਉੱਦੇ ਉੱਦੀ ਆਉਂਦੇ ਸੀ ਤੇ ਰੋਂਦੇ ਕਰਲਾਂਦੇ ਥੱਲੇ ਭੱਜੇ ਜਾਂਦੇ ਆ।
ਜੀ ਤੁਹਾਡੇ ਉੱਤੋਂ ਦੀ ਗੋਲੇ ਲੰਘਦੇ ਰਹੇ? ਓਏ ਹੋਏ ਹੋਏ।
ਉਦੋਂ ਮਗਰੋਂ ਫੇਰ ਜਿਹੜਾ ਸਾਨੂੰ ਪੰ- ਇਹ ਦੋ ਮਹੀਨਿਆਂ ਪਿੱਛੋਂ ਅਸੀਂ ਪਿੰਡ ਮੁੜੇ ਆ।
ਅੱਛਾ, ਕਿੰਨਾ ਕੁ ਨੁਕਸਾਨ ਹੋਇਆ ਫਿਰ ਮਗਰੋਂ ਤੁਹਾਡੇ?
ਹਾਂਜੀ। ਨੁਕਸਾਨ ਇਹ ਸਾਡਾ ਪਿੰਡ ਤਾਂ ਮਲੀਚਾ ਨਹੀਂ ਸੀ ਇਕਹੱਤਰ ਦੇ।
ਅੱਛਾ, ਮਲੀਚਾ ਮਤਲਬ
ਹਾਂਜੀ। ਵੀ ਪੈ- ਅ, ਪਾਕਿਸਤਾਨ ਨੇ ਮੱਲਿਆ ਨਹੀਂ ਸੀ।
ਮੱਲਿਆ ਨਹੀਂ?
ਇਹਦੇ ਸਾਡੇ ਪਿੰਡ ਦੇ ਨਾਲ ਮਸਤਗੜ੍ਹ ਦੇ ਨਾਲ ਅਗਲਾ ਪਿੰਡ ਕਲਸ, ਕਲਸ ਮੱਲੇ ਗਏ, ਮੱਲੇ ਗਏ।
ਅੱਛਾ, ਕਲਸ ਮੱਲੇ ਗਏ। ਕਿੰਨਾ ਕੁ ਚ- ਸਮਾਂ ਉੱਥੇ ਕਬਜ਼ਾ ਰਿਹਾ ਪਾਕਿਸਤਾਨ ਦਾ?
ਉਹਨਾਂ ਦਾ ਛੇ ਮਹੀਨੇ ਕਬਜ਼ਾ ਰਿਹਾ ਜੀ।
ਛੇ ਮਹੀਨੇ।
ਹਾਂਜੀ।
ਅੱਛਾ, ਜਦੋਂ ਤੁਸੀਂ ਰਸਤੇ ਵਿੱਚ ਨਿਕਲੇ ਰਾਤ ਬਰਾਤੇ ਹਨਾ, ਉਦੋਂ ਤੁਹਾਨੂੰ ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ?
ਹਾਂਜੀ। ਹਾਂਜੀ, ਸਾਨੂੰ ਉਦੋਂ ਲੋਕਾਂ ਕੋਲ ਆ ਟਰਾਲੀਆਂ ਟਰੈਕਟਰ ਨਹੀਂ ਹੈਗੇ ਤੇ ਗੱਡਾਂ ਸੀ, ਗੱਡਾਂ ਦੇ ਉੱਤੇ ਸਮਾਨ ਲੋਕ ਲੱਦ ਕੇ ਲਿਜਾਂਦੇ ਰਹੇ ਤੇ ਸਾਡੇ ਮਾੜਿਆਂ ਕੋਲ ਹੈਗੇ ਖੋਤੀਆਂ ਖੋਤੇ।
ਹਾਂ ਹਾਂ ਹਾਂ। ਅੱਛਾ, ਤੇ ਕਿੰਨਾ ਕੁ ਲੈ ਜਾਓਗੇ ਉੱਤੇ?
ਅਸੀਂ ਉਹਦੇ ਤੇ ਅਸੀਂ ਇਹਨਾਂ ਵੀ ਦੋ ਦੋ ਰਜਾਈਆਂ ਤੇ ਐਡੇ ਐਡੇ ਅਸੀਂ ਹੈਗੇ ਆ, ਕਿਸੇ ਨੇ ਆਟਾ ਦਾਸਰ ਚੁੱਕਿਆ, ਕਿਸੇ ਨੇ ਭਾਂਡੇ ਚੁੱਕੇ, ਕਿਸੇ ਨੇ ਕੁਛ ਚੁੱਕਿਆ।
ਹਾਂ। ਹੂੰ।
ਤੇ ਸਾਡੇ ਪਿੰਡੋਂ ਤੀਹ ਕੁ ਕਿਲੋਮੀਟਰ ਹੋਣਾ ਆਪਣਾ ਪੱਟੀ,
ਜੀ।
ਪੱਟੀ ਦੇ ਨਾਲ ਉਰਲੇ ਬੰਨੇ ਘਰਿਆਲੇ ਦੇ ਨਾਲ ਬਰਨਾਲਾ।
ਹੂੰ।
ਅਸੀਂ ਸੱਤ ਵਜੇ ਦੇ ਤੁਰੇ, ਬਾਰਾਂ ਵਜੇ ਅਸੀਂ ਅੱਪੜ ਗਏ ਹਾਂ ਤੁਰ ਕੇ।
ਤੁਰ ਕੇ ਹੀ? ਹੂੰ।
ਹਾਂਜੀ।
ਰਸਤੇ ਦੇ ਵਿੱਚ ਵੀ ਕਹਿੰਦਾ ਵੀ ਲੋਕ ਬਹੁਤ ਸਾਰੀਆਂ ਘਟਨਾਵਾਂ ਦਾ ਸਾਹਮਣਾ ਕਰਨਾ ਪਿਆ, ਜਿੰਦਾ ਕੋਈ ਲੁੱਟ ਲੱਟ ਲੈਂਦੇ ਸੀ ਲੋਕ, ਇਦਾਂ ਦਾ ਹੋਇਆ?
ਬੜੀਆਂ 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 ਬੜੀਆਂ। ਹਾਂਜੀ ਹਾਂਜੀ।
ਹੂੰ। ਆ ਰਿਹਾ ਆ ਰਿਹਾ ਤੁਹਾਡੇ।
ਚੰਗਾ ਕੋਈ ਮਾੜੇ ਮਾਤੜ ਕੋਲ ਵੇਖ ਕੇ ਡੰਗਰ, ਕਿਸੇ ਕੋਲ ਮੱਝ, ਉਹ ਆਪ ਲੈ ਜਾਂਦੇ ਸੀ ਦੋ ਚਾਰ ਜਣੇ।
ਹਾਂ, ਆਪਾਂ ਦੂਜਿਆਂ ਨੂੰ ਵੀ ਸ਼ਾਮਲ ਕਰੀਏ।
ਮੁਸ਼ਕਲਾਂ ਬੜੀਆਂ ਸਾਨੂੰ।
ਬਾਪੂ ਜੀ, ਤੁਸੀਂ ਵੇਖੀ ਜੰਗ ਜੁੰਗ ਕੋਈ?
ਹਾਂਜੀ।
ਹਾਂਜੀ, ਇਹ ਵੀ ਬ- ਬਹੁਤ ਮਤਲਬ ਮ- ਮੁਸੀਬਤ ਹੀ ਵੇਖੀ ਇਹਦੇ ਵਾਂਗੂ।
ਹਾਂ।
ਮੇਰਾ ਭਰਾ ਛੋਟਾ, ਚੱਕ ਕੇ ਲਗਾਏ ਹਾਂ ਚੀਮਿਆਂ ਤੱਕ।
ਅੱਛਾ। ਹਾਂ।
ਉੱਥੇ ਪੇਟ ਜਿਹਾ ਬੜਾ ਤਕੜਾ ਸੀ ਬੋਹੜ ਦਾ।
ਹਾਂ।
ਹਾਲੀ ਅਸੀਂ ਥੋੜ੍ਹਾ ਜਿਹਾ ਇੰਨਾ ਕਿ ਟਾਹਲੀ ਜਿੰਨਾ ਗਏ, ਉੱਥੇ ਬੰਬ ਵੱਜਿਆ, ਕਿਸੇ ਦਾ ਰਿਸ਼ਤੇਦਾਰ ਆਇਆ ਘਰੇ, ਉਹ ਵਿਚਾਰਾ ਪੂਰਾ ਹੋ ਗਿਆ।
ਹਾਂ। ਅੱਛਾ।
ਉੱਥੋਂ ਜੋ ਚੁੱਕੇ ਡੰਡਾ ਡੇਰਾ ਤੇ ਪੌਂ ਕੇ ਅਸੀਂ ਛੇ ਵਜੇ ਭਗਵਾਨਪੁਰੇ ਤੁਰ ਕੇ ਹੀ ਗਏ।
ਬੱਲੇ ਬੱਲੇ। ਹਾਂ।
ਉੱਥੇ ਦੋ ਚਾਰ ਦਿਨ ਕੱਢੇ, ਫਿਰ ਇੱਥੇ ਸਰਸੋਂ ਸਰਪੰਚ ਸਾਡੇ।
ਹੂੰ।
ਤਿੰਨ ਮਹੀਨੇ ਅਸੀਂ ਬੈਕ ਸਾਈਡ ਦੇ ਪਿੰਡ ਆਏ।
ਹੂੰ।
ਉਹਦੀ ਹਵੇਲੀ 'ਚ ਤਿੰਨ ਘਰ ਰਹਿੰਦੇ, ਹੁਣ ਆਪਦੇ ਘਰ ਦਾ ਨਹੀਂ ਜੇ ਨਿਭਾ ਹੁੰਦਾ।
ਹੂੰ।
ਇੱਕ ਸਾਡਾ ਚਾਚਾ ਸੀ, ਇੱਕ ਵੀਰੂ ਹੋਣੀ।
ਹੂੰ।
ਹਾਂ।
ਹੂੰ।
ਤਿੰਨ ਮਹੀਨੇ ਅਸੀਂ ਇੱਕੇ ਕਮਰੇ 'ਚ ਰਹਿੰਦੇ ਰਹੇ ਜੀ।
ਜੀ।
ਤੇ ਮਤਲਬ ਇੰਨੀ ਅਸੀਂ ਮੁਸ਼ਕਲ ਵੇਖੀ ਆ।
ਹੂੰ। ਜਿਸ ਤਰ੍ਹਾਂ ਲੋਕ ਹੁਣ ਨਾ ਏਸੀ ਰੂਮ 'ਚ।
ਤੇ ਲੋਕਾਂ ਨੂੰ ਚਾਅ ਹੈ ਤੇ ਸਾਨੂੰ ਇਹ ਨਹੀਂ ਹੈਗਾ ਚਾਅ।
ਹਾਂ, ਚਾਅ ਨਹੀਂ ਗਾ, ਜੰਗ ਨਹੀਂ ਲੱਗਣੀ ਚਾਹੀਦੀ।
ਹਾਂਜੀ ਹਾਂਜੀ।
ਨਹੀਂ ਜੀ ਨਹੀਂ,
ਸਾਡੇ ਕੋਲ ਸੰਦ ਨਹੀਂ ਹੈਗੇ, ਮੋਟਰਸਾਈਕਲ ਆਏ ਤੇ ਦੋ ਦੋ ਜੀ ਭਾਵਾਂਗੇ, ਕੀ ਲੱਦਾਂਗੇ, ਕੀ ਲਦਾਵਾਂਗੇ।
ਹਾਂ।
ਮਤਲਬ ਕੱਲ੍ਹ ਤੇ ਤੇਲ ਹੀ ਮਿਲਣ ਤੋਂ ਮੁਸ਼ਕਲ ਹੋ ਗਈ ਸੀ।
ਹਾਂ।
ਇੰਨੀ ਪਰੇਸ਼ਾਨੀ ਸੀ, ਅੱਠ ਸੌ ਦਾ ਤੇਲ ਲਿਆ ਤੇ ਉਹ ਪੰਪ ਵਾਲਾ ਆਖੇ ਦਿੱਤੇ ਪੈਸੇ ਨਹੀਂ ਦਿੱਤੇ।
ਹਾਂ।
ਉਥੇ ਰਫੜ ਪੈ ਗਿਆ ਸਾਡਾ ਬਾਸਰਕਿਆਂ ਤੇ।
ਹਾਂ। ਅੱਛਾ।
ਫਿਰ ਮੈਂ ਕਿਹਾ ਵੀ ਰੱਬ ਨੂੰ ਯਾਦ ਕਰ, ਤੈਨੂੰ ਛੇ ਸੌ ਦੇ ਦੇਣੇ, ਤੇਰਾ ਅੱਠ ਸੌ ਬਣ ਜਾਏਗਾ।
ਹਾਂ ਹਾਂ
ਮੈਂ ਕਿਤੇ ਅੱਗੇ ਮੁਸੀਬਤ ਆ, ਪੈਸੇ ਤੁਹਾਨੂੰ ਦਿੱਤੇ ਤੇ ਤੁਸੀਂ ਮੈਂ ਰਫੜ ਪਾਈ ਬੈਠੇ ਜੇ।
ਹਾਂ ਹਾਂ।
ਇਹੋ ਜਿਹੀਆਂ ਤਾਂ ਗੱਲਾਂ ਹੋਣ ਡਈਆਂ ਨੇ।
ਇਹਦੇ ਨਾਲ ਮੁਸ਼ਕਲ ਹੋਰ ਹੋਊਗੀ ਵੀ ਜਿਸ ਤਰ੍ਹਾਂ ਲਾਈਨਾਂ ਲਾ ਗਈਆਂ ਲੋਕਾਂ ਕਰਿਆਨੇ ਵਾਲੀ ਦੁਕਾਨਾਂ ਤੇ, ਕਰਿਆਨੇ ਵਾਲੇ ਵੀ ਸੌਦਾ ਵਧਾਈ ਜਾਂਦੇ ਹੋਣੇ।
ਹਾਂਜੀ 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 ਹਾਂਜੀ।
ਵੱਧ ਗਿਆ, ਵੱਧ ਗਿਆ ਜੀ, ਵੱਧ ਗਿਆ,
ਹਾਂ,
ਉਹ ਤੇ ਅਸੀਂ ਪਰਸੋਂ ਚੌਥੇ ਲਿਆ ਕੇ
ਵੱਧ ਗਿਆ,
ਵਧਿਆ
ਬੈਠੇ ਹਾਂ।
ਵਧਿਆ। ਆ ਆ ਮੁੰਡਾ ਹੁਣ ਹੀ ਆਂਦਾ ਪਚਵੰਜਾ ਰੁਪਈਏ ਖੰਡ ਹੋ ਗਈ ਆ।
ਯਾਰ, ਪਚਵੰਜਾ ਰੁਪਏ ਖੰਡ ਹੋ ਗਈ।
ਹਾਂ ਹਾਂਜੀ ਹਾਂਜੀ ਹਾਂਜੀ।
ਤੁਹਾਡਾ ਭਲਾ ਹੋਵੇ।
ਹਾਂ,
ਬਾਪੂ ਜੀ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਵੀ ਇਹੋ ਕਹਿਣਾ ਚਾਹੁੰਦੇ ਹਾਂ ਵੀ ਨਾ ਹੀ ਲੱਗੇ ਜੰਗ ਮਹਾਰਾਜ, ਵੀ ਬਹੁਤ ਔਖਾ ਕੰਮ ਹੋ ਜਾਂਦਾ ਸਾਨੂੰ, ਸਾਨੂੰ ਬਹੁਤ ਔਖਾ ਹੋ ਜਾਂਦਾ ਹੈਂ।
ਹੂੰ ਹਾਂ, ਆ ਜਾਓ ਨੇੜੇ, ਆ ਜਾਓ ਥੋੜ੍ਹਾ ਜਿਹਾ। ਜੀ ਜੀ ਜੀ
ਅਸੀਂ ਤਾਂ ਆਨੇ ਨਾ ਲੱਗੇ ਜੰਗ ਅਤੇ ਬਹੁਤ ਮੁਸ਼ਕਲਾਂ ਹੋ ਜਾਂਦੀਆਂ ਮਾਲ ਡੰਗਰ।
ਜੀ। ਹਾਂ, ਜਿਹੜੇ ਲੋਕਾਂ ਨੇ ਜੰਗ ਦਾ ਨਾਂ ਸੁਣਿਆ ਨਾ, ਉਹੀ ਏਸੀ 'ਚ ਕਹਿ ਕਹਿ ਰਿਹਾ ਵੀ ਜੰਗ ਲੱਗਣੀ ਚਾਹੀਦੀ ਹੈ, ਤੇ ਤੁਸੀਂ ਜਿੰਨਾ ਪਿੰਡੇ ਤੇ ਹੰਢਾਈਆਂ, ਤੁਸੀਂ ਕਹਿ ਰਹੇ ਹੋ ਨਹੀਂ ਲੱਗਣੀ ਚਾਹੀਦੀ।
ਹਾਂਜੀ ਹਾਂਜੀ। ਜਿੰਨਾ
ਨਹੀਂ ਲੱਗਣੀ ਚਾਹੀਦੀ ਜੀ, ਨਹੀਂ ਲੱਗਣੀ ਚਾਹੀਦੀ।
ਹੂੰ
ਅਸੀਂ ਤਾਂ ਇਹੋ ਕਹਾਂਗੇ ਵੀ ਨਹੀਂ ਲੱਗਣੀ ਚਾਹੀਦੀ।
ਹਾਂ, ਹੁਣ ਮਾਹੌਲ ਕਿੱਦਾਂ ਦਾ ਇੱਥੇ?
ਹਾਂ, ਬਹੁਤ।
ਜਿਸ ਤਰ੍ਹਾਂ ਆ ਕਹਿ ਰਿਹਾ ਵੀ ਲੋਕਾਂ ਨੂੰ ਆਰਡਰ ਹੋ ਗਏ ਜੀ, ਇੱਥੋਂ ਪਿੰਡ ਉਠਾਈ ਜਾਂਦੇ ਜੀ, ਲੋਕ ਉੱਠੀ ਜਾਂਦੇ ਆ, ਕੋਈ ਇਦਾਂ ਦਾ ਮਾਹੌਲ, ਕੋਈ ਸਰਕਾਰ ਵੱਲੋਂ ਆਰਡਰ ਆਇਆ?
ਨਹੀਂ ਜੀ, ਅਜੇ ਅਜੇ ਨਹੀਂ ਆਇਆ।
ਨਹੀਂ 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 ਜੀ, ਨਹੀਂ, ਸਰਕਾਰ ਵੱਲੋਂ ਕੋਈ ਨਹੀਂ ਆਰਡਰ ਆਇਆ।
ਸਾ ਹਾਂ
ਅੱਛਾ, ਆਪਣੀ ਮਰਜ਼ੀ ਨਾਲ ਜਾ ਰਹੇ?
ਮਰਜ਼ੀ ਆਪਦੀ ਨਾਲ ਜਿਹੜਾ ਕੋਈ ਜਾਂਦਾ ਜਾਂਦਾ।
ਹਾਂ,
ਅਸੀਂ ਤਾਂ ਆਨੇ ਵੀ ਨਾ।
ਹਾਂਜੀ ਬਾਈ ਜੀ, ਕੁਝ ਕਹਿਣਾ ਚਾਹੁੰਦੇ ਵੀਰ ਜੀ? ਥੋੜਾ ਪਿੱਛੇ ਹੋ ਥੋੜੇ।
ਆਓ ਜੀ,
ਹਾਂਜੀ, ਬੋਲੋ ਵੀਰ ਜੀ।
ਅਸੀਂ ਤਾਂ ਇਹੀ ਕਹਿੰਦੇ ਆ ਵੀ ਜੰਗ ਜਿਹੜਾ ਨਾ ਤੇ ਇਹਦਾ ਨਾ ਹੀ ਲੱਗਣਾ ਚਾਹੀਦਾ ਜੀ, ਨਾ ਹੀ ਨਾ ਹੀ ਮਾੜਾ ਜੀ।
ਜੰਗ ਨਾ ਹੀ ਮਾੜਾ। ਹੂੰ ਹੂੰ
ਤੇ ਬਾਕੀ ਜਿਹੜਾ ਕੋਈ ਆਪਣਾ ਪਾਕਿਸਤਾਨ ਨੇ ਹਮਲਾ ਕੀਤਾ ਹੈ, ਉਹਦਾ ਚਲੋ ਉਹਦਾ ਅਫਸੋਸ ਆ ਵੀ ਇਹ ਨਹੀਂ ਹੋਣਾ ਚਾਹੀਦਾ ਇਸ ਤਰ੍ਹਾਂ, ਜਦੋਂ ਦੋਨੋਂ ਮੁਲਕਾਂ ਦੇ ਵਿੱਚ ਮੁੜ ਕੇ ਪਾੜਕ ਪੈਂਦਾ ਤੇ ਇਹ ਕੰਮ ਨਹੀਂ ਹੋਣਾ ਚਾਹੀਦਾ।
ਹਾਂ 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 ਹਾਂ
ਫਿਰ ਦੁਨੀਆ ਸੁਖੀ ਵਸਣ ਡੱਠੀ ਆ ਤੇ ਆਪਦਾ ਸੌ ਸੌ ਦੀ ਰੋਟੀ ਖਾਂਦੇ ਖਾਂਦੇ ਆ।
ਹਾਂ, ਸੁੱਖ ਦੀ ਰੋਟੀ ਹੋਣੀ ਖਾਣ ਲੱਗੇ ਆ।
ਹੂੰ।
ਹਾਂ, ਇਹ ਜਿਹੜਾ ਕੰਮ ਵਿਗੜ ਗਿਆ ਤੇ
ਜਿਵੇਂ ਅਸੀਂ ਮਜ਼ਦੂਰ ਆ ਤੇ ਅਸੀਂ ਆਪਦੇ
ਲੱਗ ਆ
ਪਿੱਛੇ ਪਿੱਛੇ
ਆਪਦੇ ਕੰਮ ਕਰਦੇ ਲੱਗੇ ਆ,
ਲੱਗ
ਪਿੱਛੇ ਚਲੇ ਜਾਣਾ ਸਾਹਿਬ ਜੀ
ਹੂੰ,
ਲੱਗ ਆ ਆ ਜਾ ਆ
ਇਹ ਕੰਮ।
ਲੱਗੇ ਕੰਮ ਕਰਦੇ ਲੱਗੇ ਹੈਂ, ਤੇ ਜਿਵੇਂ ਮਜ਼ਦੂਰ ਆ ਤੇ ਆਪਦੇ ਕੰਮ ਕਰਦੇ ਲੱਗੇ ਆ ਤੇ ਆਪਦੀ ਸੌ ਦੀ ਰੋਟੀ ਖਾਣ ਡੱਠੇ ਆ।
ਜਾ ਆ ਜਾ ਮੇਰੇ। ਹਾਂ ਹਾਂਜੀ ਹਾਂ ਹਾਂ ਹਾਂਜੀ ਹਾਂਜੀ, ਉਰੇ ਆ ਜਾਓ ਮਾੜੇ ਜਿਹੇ।
ਹਾਂ, ਤੇ ਭੈਣ
ਕੀ ਹਾਂਜੀ,
ਇੱਥੇ ਆ।
ਭਰਾ ਸਾਰੇ ਆਪਣੇ।
ਅਸੀਂ ਤਾਂ ਸਾਹਿਬ ਜੀ ਇਹੋ ਆਣੇ ਵੀ ਇਹ ਸਮਝੌਤਾ ਹੀ ਚਾਹੀਦਾ।
ਕੀ ਕਹਿਣਾ ਚਾਹੁੰਦੇ ਹੋ? ਸਮਝੌਤਾ ਚਾਹੀਦਾ।
ਹਾਂਜੀ, ਇਹ ਲੱਗਣਾ ਨਹੀਂ ਚਾਹੀਦਾ, ਬੜਾ ਨੁਕਸਾਨ ਹੋਵੇਗਾ, ਬੜਾ ਭਾਰੀ ਨੁਕਸਾਨ ਹੋਣਾ ਇਹਦਾ।
ਹਾਂ ਹਾਂ
ਇਹੋ ਜਿਹੀਆਂ ਚੀਜ਼ਾਂ ਬਣੀਆਂ ਮੁੜ ਕੇ ਨਹੀਂ ਬਣਨੀਆਂ ਛੇਤੀ।
ਜੀ ਜੀ, ਬੜੇ ਔਖੇ ਹੋ ਕੇ ਬਾਰਡਰ ਵਾਲਿਆਂ ਨੇ ਘਰ ਬਣਾਏ ਆ।
ਹਾਂ, ਬੜਾ ਔਖਾ ਹੋ ਕੇ ਬਣਾਇਆ ਇਹਦਾ, ਡੰਗਰ ਮਾਲ ਵੀ ਬੁਰਾ ਹਾਲ ਹੋ ਜਾਏਗਾ ਜੀ, ਅੱਜ ਜਵੰਤਰੂ ਵੀ ਪੂਰਾ ਤੰਗ ਹੋ ਜਾਏਗਾ ਇਹਦਾ।
ਹਾਂ ਹਾਂ
ਤੇ ਸਮਝੌਤਾ ਹੀ ਮਹਾਰਾਜ ਕਰਦੇ ਤੇ ਚੰਗੀ ਗੱਲ ਹੈ।
ਪੱਲੇ ਕੱਖ ਨਹੀਂ ਪੈਂਦਾ।
ਜੀ।
ਅਸੀਂ ਜਨਾਬ, ਅਸੀਂ ਕਈ ਸਾਲ ਨਾ ਛੱਪਰੀ ਨਹੀਂ ਆਪਾਂ ਪਾਉਂਦੇ
ਹਾਂ
ਹੂੰ
ਵੀ ਕੀ ਪਤਾ ਕਿਹੜੇ ਵੇਲੇ ਜੰਗ ਲੱਗ ਜਾਣਾ।
ਹੂੰ
ਹੁਣ ਚਲੋ ਪਰਮੇਸ਼ਰ ਨੇ ਸਾਨੂੰ ਫੁਰਸਤ ਦਿੱਤੀ ਆ, ਕਮਾਈ ਕਰਦੇ ਆ, ਕਮਰੇ ਪਾਏ ਆ, ਹੁਣ ਇਹ ਛੱਡ ਕੇ ਕਿੱਧਰ ਜਾਵਾਂਗੇ?
ਹੂੰ ਕਿੱਧਰ ਜਾਵਾਂਗੇ? ਨਹੀਂ, ਬਿਲਕੁਲ
ਹੈਂ,
ਹਾਂ, ਨਾ ਤਾਂ ਕੋਈ ਦਿਹਾੜੀ ਲੱਭਣੀ, ਜਦੋਂ ਇਹ
ਸਹੀ ਤੁਹਾਡੀ ਗੱਲ।
ਹਾਂ।
ਲੱਗ ਗਿਆ ਫਿਰ ਤਾਂ ਕੁਛ ਵੀ ਨਹੀਂ ਮਿਲਣਾ।
ਅੱਗੇ ਅੱਗੇ ਸਾਡੇ ਪੈਂਹਠ ਦੇ ਜੰਗ 'ਚ ਗਏ ਸੀ ਉਦੋਂ, ਚਲੋ ਪੈਂਹਠ 'ਚ ਸਾਡਾ ਤਾਂ ਜਨਮ ਹੀ ਹੋਇਆ ਸੀ।
ਹੂੰ ਹੂੰ
ਸਾਡੇ ਵੱਡ ਵਡੇਰੇ ਗਏ ਤੇ ਉਹ ਸਾਡੇ ਨਾ ਸਕੇ ਸੀ ਨਾ ਜਿਹੜੇ ਆਪਦੇ ਰਿਸ਼ਤੇਦਾਰ ਵੀ, ਉਹਨਾਂ ਨੇ ਨਲਕਿਆਂ ਨਾਲੋਂ ਹੱਥੀਆਂ ਵੀ ਲਾ ਲਈਆਂ ਸੀ ਵੀ ਇਹਨਾਂ ਦਾ ਤਾਂ ਕੰਮ ਆ ਬਾਰਡਰ ਵਾਲਿਆਂ ਦਾ ਰੋਜ਼ ਉੱਜੜ ਕੇ ਆਉਣਾ ਤੇ ਸਾਨੂੰ ਤੰਗ ਕਰਦੇ ਆ।
ਹਾਂ ਹੂੰ ਸਹੀ ਆ।
ਹਾਂ ਹਾਂਜੀ ਹਾਂਜੀ ਹਾਂਜੀ।
ਉਹ ਜਿੰਨਾ ਕੋ ਰਹਿ ਜਾ ਕੇ ਬੱਲੇ ਬੱਲੇ, ਇੰਨਾ ਇੰਨਾ ਕਸ।
ਵੀ ਇਹ ਤਾਂ ਮਰੇ ਮਰੇ ਨਾਲ ਸਾਨੂੰ ਮਰਾਉਣਗੇ।
ਜ਼ਿਆਦਾ ਮੁਸ਼ਕਲ ਹੋ ਜਾਂਦੀ ਸਾਨੂੰ, ਬਾਰਡਰ ਵਾਲਿਆਂ ਨੂੰ ਜ਼ਿਆਦਾ ਮੁਸ਼ਕਲ ਹੋ ਜਾਂਦੀ।
ਹੂੰ ਜੇ ਜਿਹੜੇ ਲੋਕ ਏਸੀ ਰੂਮਾਂ 'ਚ ਬਹਿ ਕੇ ਬਿਆਨ ਦੇਈ ਜਾਂਦੇ, ਕੋਈ ਉਹਨਾਂ ਨੂੰ ਕਹਿਣਾ ਚਾਹੁੰਦੇ ਜੇ?
ਹਾਂਜੀ ਹਾਂਜੀ। ਉਹਨਾਂ ਨੂੰ ਤਾਂ ਅਸੀਂ ਇਹ ਕੌਣ ਕਹਿਣਾ ਚਾਹੁੰਦੇ ਆ ਵੀ ਸ਼ੁਕਰ ਕਰੋ,
ਹਾਂ
ਹਾਂ, ਰੱਬ ਦਾ ਸ਼ੁਕਰ ਕਰੋ ਜੇ ਟਲ ਜਾਵੇ।
ਰੱਬ ਦਾ ਸ਼ੁਕਰ ਕਰੋ, ਜੰਗ ਨਾ ਹੀ ਲੱਗੇ ਤੇ ਚੰਗਾ।
ਹਾਂ, ਇਹ ਟਲ
ਹਾਂ
ਅਸੀਂ ਵੇਖੀਆਂ ਮੁਸੀਬਤਾਂ,
ਜਾਵੇ ਮਹਾਰਾਜ ਟਾਲ ਦੇ।
ਹਾਂ
ਬਹੁਤ ਜ਼ਿਆਦੀਆਂ ਮੁਸੀਬਤਾਂ ਵੇਖੀਆਂ।
ਹਾਂ, ਬੜਾ ਭਾਰਾ
ਜੀ।
ਇੱਕ ਥੋੜ੍ਹਾ ਜਿਹਾ
ਕੰਮ ਹੈ।
ਹਾਂਜੀ ਹਾਂਜੀ।
ਥੋੜ੍ਹਾ ਜਿਹਾ ਕੋਈ ਗੱਲਬਾਤ ਹੁੰਦੀ ਨਹੀਂ ਜੀ, ਥੋੜ੍ਹਾ ਮੀਡੀਆ ਵੀ ਥੋੜ੍ਹਾ ਜ਼ਿਆਦਾ ਭੜਕਾਉਂਦਾ ਜੀ, ਮੀਡੀਆ ਜ਼ਿਆਦਾ ਭੜਕਾਉਂਦਾ ਜੀ।
ਮੀਡੀਆ ਜ਼ਿਆਦਾ ਭੜਕਾਉਂਦਾ।
ਕੋਈ ਗੱਲਬਾਤ ਨਹੀਂ, ਇੱਧਰੋਂ ਐਂ ਹੋ ਗਿਆ, ਪਾਕਿਸਤਾਨ ਨੇ ਉਹ ਕਹਿ ਕਹਿ ਤਾ, ਮੋਦੀ ਜੀ ਆਹ ਕਹਿ ਤਾ।
ਹੂੰ ਹੂੰ
ਅਤੇ ਇਹ ਥੋੜ੍ਹਾ ਮੀਡੀਆ ਨੂੰ ਚਾਹੀਦਾ ਵੀ ਥੋੜ੍ਹੀ ਜਿਹੀ ਖਬਰ ਜਿਹੜੀ ਸਹੀ ਦੇਵੇ ਅਤੇ ਲੋਕਾਂ ਤੱਕ ਖਬਰ ਨਾ ਆਵੇ ਅਤੇ ਲੋਕ ਵੀ ਆ ਸੁੱਖ ਸ਼ਾਂਤੀ ਨਾਲ ਬੈਠੇ ਰਹਿਣ।
ਹਾਂ ਹੂੰ ਸਹੀ ਆ,
ਅਤੇ ਜਦੋਂ ਬਾਕੀ ਜਦੋਂ ਹੋਣਾ ਜੋ ਤਾਂ ਹੋਣਾ ਹੋ ਜਾਣਾ, ਹੋ ਹੋ ਜਾ ਹੋ ਜਾਣਾ, ਉਹ ਤਾਂ ਸਾਨੂੰ ਪਤਾ।
ਜੋ ਹੋਣਾ ਉਹ ਹੋਈ ਜਾਣਾ ਜੀ।
ਅਤੇ।
ਜੇ ਮੰਨ ਲਓ ਇਦਾਂ ਦੇ ਹਾਲਾਤ ਬਣਦੇ ਦੁਬਾਰਾ, ਫਿਰ ਕਿੱਧਰ ਨੂੰ ਜਾਓਗੇ, ਕੀ ਕਰੋਗੇ?
ਫੇਰ ਤਾਂ ਪਿੱਛੇ ਭੱਜਾਂਗੇ।
ਹੂੰ
ਹਾਂ, ਫੇਰ ਤਾਂ ਪਛਾਣ ਸਾਹਿਬ ਜੀ ਜਾਣਾ ਪਿਆ।
ਹਾਂਜੀ, ਇਹ ਤੋਂ ਬਾਰਡਰ ਤੋਂ ਸਾਨੂੰ ਉਹਨਾਂ ਉਠਾਤਾ ਤੇ ਪਿਛਾਂ ਨੂੰ ਭੱਜਾਂਗੇ, ਹੋਰ ਅਸੀਂ ਕਿੱਧਰ ਨੂੰ ਜਾਣਾ?
ਹੂੰ ਤੁਹਾਡੇ ਕੋਲ ਇਹ ਸੁਵਿਧਾਵਾਂ ਹੈਗੀਆਂ ਨੇ ਵੀ ਜਾਂ ਤੁਸੀਂ ਰਾਤ ਬਰਾਤੇ ਨਿਕਲ ਸਕਦੇ ਹੋ?
ਰਾਤ ਬਰਾਤੇ ਕਿ ਮੁਸ਼ਕਲ ਆ ਜੀ, ਮੁਸ਼ਕਲ ਆ ਰਾਤ ਬਰਾਤੇ ਨਿਕਲਣ ਦਾ।
ਹਾਂ ਹਾਂ
ਹਾਂ, ਇਹ ਤਾਂ ਹੈਗਾ ਵੀ ਹੁਣ ਰਾਤੀ ਬਿਲਕੁਲ ਜ਼ਿਆਦਾ ਝਾਗ ਸੀ ਵੀ ਫਾਇਰ ਖੁੱਲ੍ਹ ਜਾਣਾ, ਬਲੈਕ ਆਊਟ ਲੱਗ ਗਈ, ਬੱਤੀਆਂ ਬੰਦ ਕਰਾਤੀਆਂ।
ਹਾਂ ਹਾਂ ਹਾਂ
ਉਹ ਸਾਡੇ ਆਪਣਾ ਤਿੰਨ ਚਾਰ ਘਰ ਨੇ ਆਪਦੇ ਤਿੰਨਾਂ ਭਰਾਵਾਂ ਦੇ, ਉਹ ਸਾਡੀਆਂ ਨੋਹਾਂ, ਸਾਡੀਆਂ ਪੋਤਰੀਆਂ, ਪੋਤਰੇ, ਉਹ ਸਾਰੇ ਅਸੀਂ ਸਾਰੇ ਇੱਕੇ ਕਮਰੇ 'ਚ ਹੀ ਆਣ ਕੇ ਸਾਡੇ ਮੇਰੇ ਆਪਣਾ ਮਕਾਨਾਂ 'ਚ ਹੀ ਬੈਠੇ ਹਾਂ, ਸਾਰੇ ਸਾਰੇ ਇਕੱਠੇ ਬੈਠੇ ਹਾਂ।
ਹਾਂ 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 ਸਾਰੇ ਇਕੱਠੇ, ਦੁਬਾਰਾ ਕਿਤੇ ਕੀ ਪਤਾ ਮੌਕਾ ਮਿਲਣਾ ਕਿ ਨਹੀਂ ਮਿਲਣਾ, ਇਹ ਇਹ ਸੋਚ ਕੇ ਉਹੀ ਡਰ ਹੀ ਹੋ ਗਿਆ ਜੇ ਫਾਇਰ ਖੁੱਲਦਾ ਤੇ ਇਕੱਠੇ ਤੇ ਰਹੀਏ ਯਾਰ।
ਨਹੀਂ, ਮੌਕਾ ਨਹੀਂ ਡਰਨਾ। ਹਾਂਜੀ ਹਾਂਜੀ ਹਾਂਜੀ, ਇਕੱਠੇ ਤਾਂ ਰਹੀਏ।
ਹਾਂ, ਇਹ ਇਹ ਡਰ ਵੀ ਮਨ ਚ ਹੈਗਾ।
ਹਾਂਜੀ ਹਾਂਜੀ, ਡਰ ਮਨ 'ਚ ਬਹੁਤ ਜੀ, ਬੱਚਿਆਂ ਦੇ ਮਨ 'ਚ ਤਾਂ ਬਹੁਤਾ ਪਏ ਜ਼ਿਆਦਾ।
ਬੱਚਿਆਂ ਦੇ ਮਨ ਚ ਕਿੱਦਾਂ ਦਾ ਡਰ ਸੀਗਾ? ਪੈ ਜ਼ਿਆਦਾ ਬਾਰਡਰ ਵਾਲੇ ਡਰੇ ਹੋਏ ਲੋਕ।
ਹਾਂਜੀ ਹਾਂਜੀ, ਡਰੇ ਡਰੇ ਆ।
ਸੋ ਦੋਸਤੋ, ਕਿਤੇ ਨਾ ਕਿਤੇ ਇਹ ਮਾਹੌਲ ਜਿਹੜਾ ਬਣਿਆ ਨਾ ਜੀ, ਇਹਨਾਂ ਨੂੰ ਤੇ ਬਿਲਕੁਲ ਤਾਰ ਦੇ ਨਾਲ ਨੇ ਲੋਕ, ਤੇ ਇਹਨਾਂ ਦੇ ਭਾਅ ਦੀ ਤੇ ਜੰਗ ਲੱਗੀ ਹਿਸਾਬ ਨਾਲ ਜੇ ਆਪਾਂ ਇਹ ਗਿਣੀਏ ਤਾਂ। ਪਰ ਇਹ ਲੋਕ ਖੌਫ ਦੇ ਸਾਏ ਦੇ ਵਿੱਚ ਜ਼ਰੂਰ ਨੇ, ਪਰ ਚੜ੍ਹਦੀ ਕਲਾ ਦੇ ਵਿੱਚ ਵੀ ਨੇ ਕਿ ਅਸੀਂ ਅੱਜ ਆਪਣੇ ਘਰਾਂ ਦੇ ਵਿੱਚ ਬੈਠੇ ਹਾਂ ਤੇ ਸਾਨੂੰ ਬੈਠੇ ਰਹਿਣ ਦਿਓ। ਜਿਨ੍ਹਾਂ ਲੋਕਾਂ ਨੇ ਪਿੰਡੇ ਤੇ ਸਭ ਕੁਝ ਹੰਢਾਇਆ ਨਾ ਜੀ, ਇਹ ਉਹਨਾਂ ਨੂੰ ਪਤਾ ਹੈ। ਆਪਾਂ ਏਸੀ ਰੂਮ 'ਚ ਬਹਿ ਕੇ ਬਿਆਨ ਤਾਂ ਦੇਈ ਜਾਂਦੇ ਵੀ ਪਾਕਿਸਤਾਨ ਤੋਂ ਬਦਲਾ ਲੈਣਾ ਚਾਹੀਦਾ। ਅਸੀਂ ਕਹਿੰਦੇ ਠੀਕ ਹੈ, ਜੋ ਹੋਇਆ ਉਹ ਗਲਤ ਹੋਇਆ। ਜਿਹੜੇ ਛੱਬੀ ਸਤਾਈ ਮਰੇ ਆ, ਜਿਹੜੇ ਉਹ ਪਹਿਲਗਾਮ ਦੇ ਵਿੱਚ ਹੋਇਆ ਜੋ ਕੁਝ ਹੋਇਆ, ਅੱਤਵਾਦੀਆਂ ਵੱਲੋਂ ਕੀਤਾ ਗਿਆ, ਅਸੀਂ ਕਹਿੰਦੇ ਉਹਦਾ ਇਨਸਾਫ ਸਾਨੂੰ ਮਿਲਣਾ ਚਾਹੀਦਾ। ਉਹ ਵੀ ਸਾਡੇ ਭੈਣ ਭਰਾ ਸੀਗੇ ਜਿਹੜੇ ਇਸ ਦੁਨੀਆ ਤੋਂ ਜਾ ਚੁੱਕੇ ਨੇ। ਅਸੀਂ ਕਹਿੰਦੇ ਉਹਨੂੰ ਇਨਸਾਫ ਮਿਲਣਾ ਚਾਹੀਦਾ। ਉਹ ਅੱਤਵਾਦੀਆਂ ਦੇ ਟਿਕਾਣੇ ਲੱਭ ਲੱਭ ਕੇ ਉਹ ਖਤਮ ਹੋਣੇ ਚਾਹੀਦੇ ਆ। ਪਾਕਿਸਤਾਨ ਵੀ ਮਦਦ ਕਰੇ ਉਹਨਾਂ ਨੂੰ ਮਾਰਨ ਵਿੱਚ, ਅਸੀਂ ਵੀ ਆਪਣਾ ਪੂਰਾ ਜ਼ੋਰ ਲਾਈਏ ਕਿ ਉਹਨਾਂ ਨੂੰ ਖਤਮ ਕੀਤਾ ਜਾਵੇ, ਉਹਨਾਂ ਦੇ ਟਿਕਾਣਿਆਂ ਨੂੰ। ਅਸੀਂ ਜੰਗ ਕਦੇ ਵੀ ਨਹੀਂ ਚਾਹੁੰਦੇ, ਖਾਸ ਕਰਕੇ ਜਿਹੜੇ ਬਾਰਡਰ ਦੇ ਲੋਕ ਨੇ ਇਹ ਕਦੇ ਵੀ ਜੰਗ ਨਹੀਂ ਚਾਹੁੰਦੇ। ਤੇ ਏਸੀ ਰੂਮਾਂ 'ਚ ਬੈਠ ਕੇ ਵੱਡੇ ਵੱਡੇ ਬਿਆਨ ਨਾ ਦਾਗੇ ਜਾਣ ਤੇ ਇਹਨਾਂ ਦੀ ਬਾਰਡਰ ਤੇ ਆ ਕੇ ਇਹਨਾਂ ਲੋਕਾਂ ਦੀਆਂ ਗੱਲਾਂ ਨੂੰ ਸਮਝਿਆ ਜਾਵੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀ ਜਾਇਓ ਤਾਂ ਜੋ ਉਹਨਾਂ ਲੋਕਾਂ ਤੱਕ ਇਹ ਗੱਲ ਪਹੁੰਚ ਸਕੇ ਕਿ ਭਾਈ ਉਹਨਾਂ ਨੂੰ ਵੀ ਪੁੱਛ ਲਓ ਜਿਨ੍ਹਾਂ ਨੇ ਪਿੰਡੇ ਤੇ ਇਹ ਸਭ ਕੁਝ ਹੰਢਾਇਆ। ਸੋ ਆਪਾਂ ਅੱਗ ਲਾਉਣ ਵਾਲੀ ਗੱਲ ਨਹੀਂ ਕਰਨੀ, ਬੁਝਾਉਣ ਵਾਲੀ ਗੱਲ ਕਰਨੀ ਹੈ। ਵੱਡੇ ਬਿਆਨਾਂ ਤੋਂ ਬਚੀਏ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਧੰਨਵਾਦ।